ਖੰਭੇ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਪੰਦਰਾਂ ਸਾਲ ਦੀ ਇੱਕ ਬੱਚੀ ਸਿਮਰਨ ਕੌਰ ਨੇ ਗੋਲਡ ਮੈਡਲ ਪ੍ਰਾਪਤ ਕੀਤੇ ਆ। ਸੋ ਤਰਾਸਦੀ ਆ ਕਿ ਜਦੋਂ ਉਹ ਬੱਚੀ ਪਿੰਡ ਦੇ ਵਿੱਚ ਪਹੁੰਚੀ ਆ, ਸੋ ਕਿਹੋ ਜਿਹਾ ਉਹਦਾ ਸਵਾਗਤ ਹੋਇਆ, ਘਰ ਵਾਲਿਆਂ ਨਾਲ ਗੱਲਬਾਤ ਤੁਹਾਨੂੰ ਕਰਾਉਣੇ ਆ। ਸੋ ਘਰ ਦੇ ਹਾਲਾਤ ਵੀ ਦਿਖਾਉਣੇ ਆ, ਕਿੰਨਾਂ ਹਾਲਾਤਾਂ ਵਿੱਚੋਂ ਨਿਕਲ ਕੇ, ਸੋ ਜਿਸ ਤਰ੍ਹਾਂ ਸੀਨਾ ਪਾੜ ਕੇ ਪੱਥਰਾਂ ਦਾ ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਸੋ ਉਹਨਾਂ ਦੇ ਘਰ ਦੇ ਹਾਲਾਤ ਵੀ ਦਿਖਾਵਾਂਗੇ, ਉਸ ਪਰਿਵਾਰ ਦੇ ਨਾਲ ਵੀ ਮਿਲਾਵਾਂਗੇ ਤੁਹਾਨੂੰ, ਉਸ ਬੱਚੀ ਦੇ ਨਾਲ ਵੀ ਗੱਲ ਕਰਾਵਾਂਗੇ। ਸੋ ਕਿੱਥੇ ਕਿੱਥੇ ਖੇਡ ਕੇ ਆਏ ਆ, ਕਿੰਨੇ ਗੋਲਡ ਮੈਡਲ ਉਹਨਾਂ ਨੇ ਜਿੱਤੇ ਹੋਏ ਆ। ਸੋ ਸਾਰਾ ਪਰਿਵਾਰ ਖੜਿਆ ਹੋਇਆ ਹੈ, ਇਸ ਪਰਿਵਾਰ ਦੇ ਨਾਲ ਤੁਹਾਨੂੰ ਗੱਲਬਾਤ ਕਰਾਉਣੇ ਆ ਇਸ ਬੱਚੀ ਦੇ ਨਾਲ।
ਨਾਲ ਫਿਰ।
ਬਸ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ?
ਸਾਰੇ ਸਿੰਘ ਜੀ।
ਸਾਰੇ ਸੇ ਕੀ ਅਹ, ਕਿਵੇਂ ਮਹਿਸੂਸ ਹੋ ਰਿਹਾ, ਬੇਟੀ ਗੋਲਡ ਮੈਡਲ ਲੈ ਕੇ ਆਈ ਆ, ਸਿਲਵਰ ਮੈਡਲ ਲੈ ਕੇ ਆਈ ਆ, ਹੈ
ਔਰ ਹੱਥ ਦੇ ਵਿੱਚ ਸਰਟੀਫਿਕੇਟ ਸਰਟੀਫਿਕੇਟ ਫੜੇ ਹੋਏ ਆ।
ਤੇ ਤਕਰੀਬਨ ਬਹੁਤ ਸਰਟੀਫਿਕੇਟ ਸਿਮਰਨ ਕੌਰ ਲੈ ਕੇ, ਕਿਵੇਂ ਲੱਗ ਰਿਹਾ?
ਬਹੁਤ ਖੁਸ਼ੀ ਆ ਜੀ, ਸਰਟੀਫਿਕੇਟ ਲੈ ਕੇ ਆਈ ਆ, ਗੋਲਡ ਮੈਡਲ ਲੈ ਕੇ ਆਈ ਆ, ਸਿਲਵਰ ਲੈ ਕੇ ਆਈ ਆ, ਬਹੁਤ ਜ਼ਿਆਦਾ ਖੁਸ਼ੀ ਆ। ਪਰ ਉਹ ਖੁਸ਼ੀ ਦਾ ਕੋਈ ਏਡਾ ਔਜ਼ਾਰ ਨਹੀਂ ਹੋਇਆ ਕਿ ਨਾ ਕੋਈ ਏਡੀ ਖੁਸ਼ੀ ਹੋਈ ਆ, ਕਿਉਂਕਿ ਸਾਡੀ ਕਿਸੇ ਨੇ ਮਦਦ ਨਹੀਂ ਕੀਤੀ, ਨਾ ਕੋਈ ਸਾਡੇ ਨਾਲ ਤੁਰਿਆ।
ਹੂੰ ਹੂੰ
ਕੀ ਕਿੱਥੇ ਕਮੀ ਰਹਿ ਗਈ, ਕਿਵੇਂ ਇਹ ਕੀ ਕਮੀ ਰਹਿ ਗਈ, ਕੀ ਕਹਿਣਾ ਚਾਹੁੰਦੇ ਹੋ?
ਕੋਈ ਨਾ ਬਈ, ਹੌ- ਹੌਸਲਾ ਰੱਖ। ਦੇਖੋ ਦੇਖੋ ਇਮੋਸ਼ਨਲ ਹੋ ਗਿਆ ਬਾਪ। ਜੇਕਰ ਇਹੀ ਕਿਸੇ ਧਨਾੜ ਅ, ਬ- ਬੇ- ਬੇਟਾ ਹੁੰਦਾ, ਇਹੀ ਕਿਸੇ ਧਨਾੜ ਜਾਤੀ ਨਾਲ ਸੰਬੰਧ ਹੁੰਦਾ ਜਾਂ ਕੋਈ ਵੱਡਿਆਂ ਲੋਕਾਂ ਦਾ ਬੇਟਾ ਬੇਟੀ ਹੁੰਦੀ, ਤਾਂ ਪਿੰਡ ਦੇ ਵਿੱਚ ਸਨਰੂਫ ਗੱਡੀਆਂ ਲੈ ਕੇ ਢੋਲ ਢਮੱਕਿਆਂ ਦੇ ਨਾਲ ਇਹਨਾਂ ਦਾ ਬੱਚੀ ਦਾ ਸਵਾਗਤ ਕੀਤਾ ਜਾਣਾ ਸੀ ਜਾਂ ਬੱਚੇ ਦਾ ਸਵਾਗਤ ਕੀਤਾ ਜਾਣਾ ਸੀ।
ਢੋਲ ਢਮੱਕਿਆਂ ਦੇ ਨਾਲ ਉਹਦਾ ਬੱਚੀ ਦਾ ਸਵਾਗਤ ਕੀਤਾ ਜਾਣਾ।
ਪਰ ਇਹ ਗਰੀਬ ਬੱਚੀ ਹੋਣ ਦੇ ਕਰਕੇ ਇੱਥੋਂ ਹੀ ਸਾਡੇ ਲੋਕ ਪਿਛਾਂ ਹਟਦੇ ਆ, ਇੱਥੋਂ ਹੀ ਫਰਕ ਪੈਂਦਾ ਵਾ। ਜਦੋਂ ਆਪਾਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ ਗੱਲ ਦੱਸਣ ਲੱਗਿਆ ਆਪਣੀ ਬੇਟੀ ਦਾ ਸਵਾਗਤ ਨਹੀਂ ਹੋਇਆ, ਬਾਪ ਭਾਵੁਕ ਹੋ ਗਿਆ ਹੈ। ਲੱਖ ਲਾਹਨਤ ਇਹੋ ਜਿਹੇ ਸਿਸਟਮ ਦੇ ਉੱਤੇ। ਹਾਂ।
ਹੋਰ ਜੀ ਕੋਈ ਸਵਾਲ ਨਹੀਂ ਸਾਡਾ, ਸਾਡੀ ਮਦਦ ਹੋਈ ਜਾਵੇ, ਸਾਡਾ ਮੇਰੇ ਬੱਚੇ ਦੀ ਪੜ੍ਹਾਈ ਫ੍ਰੀ ਹੋਵੇ, ਸਾਨੂੰ ਕੁਛ ਨਾ ਕੁਛ ਸਹੂਲਤ ਮਿਲੇ।
ਹੂੰ। ਤਾਂ ਜਦੋਂ ਇਹ ਗੋਲਡ ਮੈਡਲ ਕਦੋਂ ਲੈ ਕੇ ਆਈ ਆ ਬੱਚੀ?
ਕਿੰਨੇ ਦਿਨ ਹੋ ਗਏ, ਕਿੰਨੇ ਤਰੀਕ ਨੂੰ ਹੋਇਆ?
ਇਕੱਤੀ ਤਰੀਕ ਨੂੰ ਲੈ।
ਤੀਹ ਤਰੀਕ ਨੂੰ ਉਨੱਤੀ ਤਰੀਕ ਦੀਆਂ ਖੇਡਾਂ ਸੀਗੀਆਂ, ਇਕੱਤੀ ਤਰੀਕ ਨੂੰ ਬੇਟਾ ਘਰੇ ਪਹੁੰਚਿਆ ਤੇ ਆ ਕੇ ਕਿਸੇ ਸਵਾਗਤ ਤ- ਜਦੋਂ ਤੁਰ ਕੇ ਆਏ ਆ, ਪਿੰਡ ਦੇ ਮੋਤਬਰ ਕਿਹੜੇ ਕਿਹੜੇ ਆਏ ਆ ਜੀ, ਨਾਮ ਦੱਸੋ ਮਾੜਾ ਜਿਹਾ।
ਹਾਂਜੀ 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 ਹਾਂਜੀ। ਕੋਈ ਹੈਗੇ ਸੂ ਸੂਤ ਹੀ ਬੰਦੇ ਥੋੜ੍ਹੀ ਆਏ ਸੀ, ਉਹ ਵੀ ਸੱਦੇ ਕਰਕੇ ਤੇ ਉਹ ਆਏ।
ਹੂੰ।
ਜੇ ਪਿੰਡ ਦੇ ਆਗੂ ਸੀ, ਉਹ ਆਏ ਸੀ ਆਗੂ?
ਅੱਛਾ, ਤੁਸੀਂ ਅਮ, ਅ,
ਆਗੂ ਜੀ ਉਹ ਸਰਪੰਚ ਆਇਆ ਸੀ।
ਹੂੰ।
ਹਾਂਜੀ,
ਪਿੰਡ ਦੀ ਪੰਚਾਇਤ ਜੇ ਜਾਣੀ ਕਿ ਅ, ਬੇਟੇ ਨੂੰ ਕਿਹਦੇ ਤੇ ਲੈ ਕੇ ਆਏ ਤੁਸੀਂ?
ਪੂਰੀ ਪੰਚਾਇਤ ਨਹੀਂ, ਇਕੱਲਾ ਸਰਪੰਚ ਹੀ ਆਇਆ ਸੀ।
ਬਾਅਦ ਵਿੱਚ ਆਏ ਪਰ ਵਧਾਈਆਂ ਦੇਣ ਵਾਸਤੇ ਘਰ ਦੇ ਵਿੱਚ, ਬਾਅਦ ਵਿੱਚ
ਕਿਹਦੇ ਤੇ ਲੈ ਕੇ ਆਏ ਤੁਸੀਂ?
ਹਾਂਜੀ, ਅਸੀਂ ਲੈ ਕੇ ਆਏ ਜੀ, ਗੱਡੀ ਤੇ ਲੈ ਕੇ ਆਏ।
ਕੋਈ ਆਇਆ ਹੋਵੇ?
ਉਹ ਮਿਲਕ ਦਾ ਸੀਗਾ, ਸਾਡੇ ਦੂਸਰੇ ਪਿੰਡ ਦਾ ਸੀ ਬੰਦਾ, ਉਹ ਗੱਡੀ ਤੇ ਲੈ ਕੇ ਆਇਆ ਸੀ।
ਹੂੰ।
ਹਾਂਜੀ, ਗੱਡੀਆਂ ਇੱਕ ਸਾਬਕਾ ਇੱਥੇ ਸੀਗਾ ਚੇਅਰਮੈਨ, ਉਹ ਨਾਲ ਗਿਆ ਸੀ, ਉਹ ਸਾਨੂੰ ਲੈ ਕੇ ਆਏ।
ਬਈ ਲੱਗੇ ਆ ਯਾਰ, ਇੱਥੇ ਆ। ਹੂੰ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਇਹੋ ਚਾਹੁੰਦੇ ਵੀ ਸਾਡੀ ਗੁੜੀਆ ਦੀ ਮਦਦ ਕੀਤੀ ਜਾਵੇ, ਇਹਨੂੰ ਕੋਈ ਚੰਗੀ ਪੜ੍ਹਾਈ ਮਿਲ ਜੇ, ਚੰਗੀਆਂ ਗੇਮਾਂ ਵਿੱਚ ਪੈ ਜੇ ਤੇ ਅੱਗੇ ਵਧਣਾ ਚਾਹੁੰਦੀ ਹੈ, ਇਹਦੀ ਮਦਦ ਹੋਣੀ ਚਾਹੀਦੀ।
ਹੂੰ ਹੂੰ ਜੇਕਰ ਸਰਕਾਰ ਮਦਦ ਕਰਦੀ ਆ, ਹੱਥ ਫੜਦੀ ਆ ਬੇਟੇ ਦਾ, ਤੇ ਤੁਸੀਂ ਇਹ ਬੇਟੇ ਨੂੰ ਅੱਗੇ ਵੱਡੀਆਂ ਗੇਮਾਂ ਦੇ ਵਿੱਚ ਨੈਸ਼ਨਲ ਹੁਣ ਲੈ ਕੇ ਵਰਲਡ ਲੈ ਕੇ ਜਿੱਤ ਕੇ ਲਿਆਈ ਆ, ਤੇ ਜੇ ਵਰਲਡ ਲੈਵਲ ਤੇ ਖੇਡੇ ਬੱਚੇ ਤਾਂ ਤੁਸੀਂ ਇਜਾਜ਼ਤ ਦਿੰਦੇ ਹੋ ਬੇਟੇ ਨੂੰ?
ਹਾਂਜੀ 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 ਫੁੱਲ ਜਾਤੇ ਖੇਡਣ।
ਘਰ ਦੇ ਹਾਲਾਤ ਤੁਹਾਡੇ ਬਹੁਤ ਮਾੜੇ ਆ।
ਹਾਂਜੀ, ਘਰ ਦੇ ਹਾਲਾਤ ਤਾਂ ਮਾੜੇ ਆ, ਪਰ ਅਸੀਂ ਆਪਦੀ ਕੋਸ਼ਿਸ਼ ਕਰਦੇ ਹਾਂ ਜਿੰਨੀ ਜੋਗੇ।
ਜੇ ਸਰਕਾਰੀ ਕੋਚ ਮਿਲ ਜੇ, ਜੇ ਸਰਕਾਰੀ ਇਹਨਾਂ ਨੂੰ ਤੁਹਾਨੂੰ ਮਦਦ ਮਿਲ ਜੇ, ਤੇ ਫਿਰ ਤੁਸੀਂ ਵਰਲਡ ਦੇ ਵਿੱਚ ਤੇ ਜਾਂ ਨੈਸ਼ਨਲ ਗੇਮਾਂ, ਵੱਡੀਆਂ ਗੇਮਾਂ ਦੇ ਵਿੱਚ ਭਾਗ ਲੈਣ ਜਾਓਗੇ ਬੱਚੇ ਨੂੰ?
ਹਾਂਜੀ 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 ਬਿਲਕੁਲ ਜੀ, ਭਾਗ ਲੈਣ ਦਿਆਂਗੇ ਅਸੀਂ ਤਾਂ ਕੋਸ਼ਿਸ਼ ਆਪਣੀ।
ਇਹ ਇਹ ਐਡਰੈਸ ਦੱਸੋ ਜੀ ਆਪਣਾ, ਮੋਬਾਈਲ ਨੰਬਰ ਦੱਸੋ।
ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਸੱਤ ਅਠਾਈ ਪੰਤਾਲੀ ਨੌ ਪਚਾਸੀ ਹੈ ਜੀ।
ਕਿਹੜਾ ਪਿੰਡ ਵਾ, ਤੁਹਾਡਾ ਨਾਮ ਕੀ ਆ?
ਖੰਭੇ ਪਿੰਡ ਹੈ, ਸਾਰੇ ਸਿੰਘ ਹੈ ਜੀ।
ਜੇਕਰ ਕਿਸੇ ਵੀਰ ਭਰਾ ਨੇ ਮਿਲਣਾ ਹੋਵੇ, ਮਦਦ ਕਰਨੀ ਹੋਵੇ, ਤੁਹਾਡੇ ਤੱਕ ਕਿਸ ਤਰ੍ਹਾਂ ਪਹੁੰਚ ਕਰਨ?
ਉਹ ਜੀ ਖੰਭੇ ਪਿੰਡ ਹੀ ਆਉਣ।
ਹੂੰ ਤੁਹਾਨੂੰ ਫੋਨ ਲਾ ਕੇ ਆ ਜਾਣ, ਹਨਾ?
ਹਾਂਜੀ, ਫੋਨ ਲਾ ਕੇ ਕਰ ਸਕਦੇ।
ਠੀਕ ਹੈ, ਧੰਨਵਾਦ।
ਬੱਚੀ ਨੇ
ਅਹ ਕੀ ਨਾਂ ਤੁਹਾਡਾ?
ਮੇਰਾ ਨਾਮ ਸਿਮਰਨ ਕੌਰ।
ਅਹ ਪੁੱਤ, ਕਦੋਂ ਤੁਸੀਂ ਗਏ ਸੀ, ਕਦੋਂ ਖੇਡਣ ਗਏ ਸੀ?
ਅਸੀਂ ਸਤਾਈ ਤਰੀਕ ਨੂੰ ਖੇਡਣ ਗਏ ਸੀ।
ਅੱਛਾ, ਸਤਾਈ ਤਰੀਕ ਨੂੰ ਖੇਡਣ ਗਏ ਸੀ ਤੇ ਕਿੰਨੇ ਦਿਨ ਉੱਥੇ ਲੱਗੇ?
ਉੱਥੇ ਚਾਰ ਦਿਨ ਲੱਗੇ।
ਚਾਰ ਦਿਨ ਦਾ।
ਕਿਹੜੀ ਗੇਮ ਸੀ?
ਇਹ ਇੱਕ ਲੌਂਗ ਜੰਪ ਸੀ, ਸਪਰਿੰਟ, ਇੰਡੋਰੈਂਸ ਅਤੇ ਸ਼ਟਲ ਰਨ।
ਤੁਸੀਂ ਜਿਹੜੇ ਗੋਲਡ ਮੈਡਲ ਲੈ ਕੇ ਆਏ ਆ, ਆਹ ਆਹ ਦੋ ਸਿਲਵਰ ਆ, ਇਹ ਸਿਲਵਰ ਕਾਹਦੇ ਚ ਲੈ ਕੇ ਆਏ ਆ?
ਸਿਲਵਰ ਮੈਂ ਸਪਰਿੰਟ ਅਤੇ ਇੰਡੋਰੈਂਸ ਗੇਮ ਵਿੱਚ ਲੈ ਕੇ ਆਈ ਹਾਂ ਅਤੇ ਗੋਲਡ ਮੈਡਲ ਮੈਂ ਸਟੈਂਡਿੰਗ ਲੌਂਗ ਜੰਪ 'ਚ ਲੈ ਕੇ ਆਈ।
ਅੱਛਾ, ਜਿਹੜਾ ਉੱਥੇ ਤੋਂ ਤੁਹਾਡਾ ਰਹਿਣ ਦਾ ਖਰਚਾ, ਆਉਣ ਜਾਣ ਦਾ ਖਰਚਾ ਕਿਹਨੇ ਕੀਤਾ?
ਉਹ ਨੰਨੀ ਕਲੀ ਫਾਊਂਡੇਸ਼ਨ ਸੀ।
ਉਹਨਾਂ ਨੇ ਕੀਤਾ ਵਾ। ਤੁਹਾਨੂੰ ਕੋਈ ਹੋਰ ਵੀ ਪੈਸੇ ਨੂੰ ਮਦਦ ਕੀਤੀ ਹੈ ਕਿਸੇ ਵੀ?
ਨਹੀਂ।
ਹੋਰ ਕੋਈ ਆਇਆ, ਅ, ਕੋਈ ਵੱਡਾ ਵੱਡਾ ਕੋਈ ਜਿਹੜਾ ਅਹੁਦੇਦਾਰ ਜਾਂ ਕੋਈ ਸਕੂਲ ਦੇ ਵਿੱਚੋਂ ਜਾਂ ਪ੍ਰਿੰਸੀਪਲ ਵਗੈਰਾ ਜਿਹੜਾ ਤੁਹਾਡੇ ਘਰੇ ਆ ਕੇ ਤੁਹਾਨੂੰ ਐਪਰੀਸ਼ੀਏਟ ਕਰਕੇ ਗਿਆ ਹੋਵੇ?
ਨਹੀਂ।
ਕੋਈ ਨਹੀਂ ਆਇਆ? ਕਿਸੇ ਨੇ ਫੋਨ ਵੀ ਨਹੀਂ ਲਗਾ ਕੇ ਪੁੱਛਿਆ?
ਫੋਨ ਲਾਇਆ ਸੀ ਸਰ ਨੇ।
ਅੱਛਾ, ਕੀ ਚਾਹੁੰਦੇ ਕਿ ਕੀ ਬਣਨਾ ਚਾਹੁੰਦੇ, ਤੁਹਾਡਾ ਸੁਪਨਾ ਕੀ ਆ?
ਮੇਰਾ ਸੁਪਨਾ ਡੀ ਐਸ ਪੀ ਬਣਨਾ।
ਅੱਛਾ, ਡੀਐਸਪੀ ਬਣਨ ਦਾ। ਅਗਲੀਆਂ ਗੇਮਾਂ ਦੇ ਵਿੱਚ ਕੀ ਆ?
ਗੇਮਾਂ ਵਿੱਚ ਮੈਂ ਇੰਟਰਨੈਸ਼ਨਲ ਖੇਡਣਾ ਚਾਹੁੰਦੀ।
ਇੰਟਰਨੈਸ਼ਨਲ, ਠੀਕ ਆ। ਕਿਹੜੀ ਇੰਟਰਨੈਸ਼ਨਲ ਕਿਹੜੀਆਂ ਗੇਮਾਂ ਤੁਹਾਨੂੰ ਜ਼ਿਆਦਾ ਪਸੰਦ ਵਾ?
ਦੌੜ।
ਦੌੜ। ਦੌੜ ਦੇ ਵਿੱਚ ਵੀ ਹੁਣ ਤੁਸੀਂ ਆਏ ਆ।
ਹਾਂਜੀ।
ਕਿੰਨਾ ਕਿੰਨੇ ਟਾਈਮ ਦੇ ਵਿੱਚ ਉਹ ਕੀ ਹੋਇਆ, ਕੀ ਸਿਸਟਮ ਸੀ ਉਹਦਾ?
ਉਹ ਪੰਜਾਹ ਮੀਟਰ ਦੇ ਵਿੱਚ ਨਾ ਤੇਜ਼ ਦੌੜਨਾ ਹੁੰਦਾ, ਸਾਰਿਆਂ ਨਾਲੋਂ ਘੱਟ ਸਮੇਂ 'ਚ ਜਾਣਾ ਹੁੰਦਾ।
ਅੱਛਾ, ਕਿੰਨੇ ਕਿੰਨੇ ਬੱਚੇ ਦੌੜੇ ਸੀਗੇ?
ਸੌ ਕੁ ਬੱਚੇ ਹੋਣਗੇ।
ਸੌ ਬੱਚਿਆਂ ਨੂੰ ਕਿੰਨਿਆਂ ਤੁਸੀਂ ਪਿੱਛੇ ਛੱਡਿਆ?
ਸੌਆਂ 'ਚੋਂ ਮੈਂ
ਤੁਹਾਨੂੰ ਪਾ ਕੇ ਸੌ ਸੀ।
ਹਾਂਜੀ।
ਬਾਕੀ ਪਿੱਛੇ ਰਹਿ ਗਏ, ਤੁਸੀਂ ਸਭ ਤੋਂ ਪਹਿਲਾਂ ਆ ਗਏ।
ਜਿਹੜਾ ਗੋਲਡ ਮੈਡਲ ਤੁਸੀਂ ਲੈ ਕੇ ਆਏ ਆ ਉਹ ਲੌਂਗ ਜੰਪ ਵਿੱਚ ਆ, ਤੇ ਜਿਹੜੇ ਤੁਸੀਂ ਦੂਜੇ ਮੈਡਲ ਸਿਲਵਰ ਮੈਡਲ ਲੈ ਕੇ ਆਏ ਆ
ਹਾਂਜੀ।
ਪੰਜਾਹ ਮਿੰਟ।
ਉਹ ਦੌੜਦੇ ਸੀਗੇ, ਉਹਨਾਂ ਦੇ ਵਿੱਚ ਤੁਸੀਂ ਦੋ ਤਿੰਨ ਬੰਦਿਆਂ ਨੂੰ ਬੱਚਿਆਂ ਨੂੰ ਪਿੱਛੇ ਛੱਡਿਆ।
ਹਾਂਜੀ। ਹਾਂ।
ਅੱਛਾ,
ਉਹ ਜਿਹੜਾ ਸੌ ਬੱਚਾ ਭੇਜਿਆ ਭੱਜ ਭੱਜ ਰਿਹਾ ਸੀ, ਤੁਹਾਡੇ ਨਾਲ ਦੌੜ ਰਿਹਾ ਸੀ, ਉਹ ਕਿੰਨੀਆਂ ਕੁ ਸਟੇਟਾਂ ਦੇ ਵਿੱਚੋਂ ਆਇਆ ਸੀਗਾ? ਦੱਸ ਦਵਾਂ?
ਆਪਣੇ ਜਿਹੜੇ
ਉੱਨੀ ਸਟੇਟਾਂ 'ਚ ਹੋਇਆ ਸੀ।
ਉੱਨੀ ਸਟੇਟਾਂ।
ਉੱਨੀ ਸਟੇਟਾਂ ਦੇ ਬੱਚੇ ਸੀਗੇ, ਉੱਨੀ ਸਟੇਟਾਂ ਦੇ ਵਿੱਚੋਂ ਤੁਸੀਂ ਦੋ ਸਿਲਵਰ ਤੇ ਇੱਕ ਗੋਲਡ ਮੈਡਲ ਜਿੱਤ ਕੇ ਲੈ ਕੇ ਆਏ।
ਉਹਨਾਂ ਨੂੰ ਪਿੱਛੇ ਛੱਡਿਆ, ਉੱਨੀ ਸਟੇਟਾਂ ਦੇ ਬੱਚਿਆਂ ਨੂੰ ਇਸ ਬੱਚੀ ਨੇ ਪਿੱਛੇ ਛੱਡਿਆ।
ਹੂੰ ਠੀਕ ਹੈ ਜੀ, ਧੰਨਵਾਦ।
ਹਾਂ।
ਅਹ ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਇਕਬਾਲ ਸਿੰਘ ਭੁੱਲਰ ਹੈ ਜੀ। ਹਾਂਜੀ, ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਨਾ ਆਉਂਦਾ ਵਾਂ ਜੀ, ਚੈਨਲ ਵਾਲਿਆਂ ਦਾ, ਜਿਹੜੇ ਤੁਸੀਂ ਇਹਨਾਂ ਪਰਿਵਾਰ ਦੀ ਤੁਸੀਂ ਪੁਕਾਰ ਸੁਣੀ ਜਿਹੜੇ ਇੱਥੇ ਆਏ ਹੋ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਉਸ ਤੋਂ ਬਾਅਦ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਇਸ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ। ਸੱਚੇ ਪਾਤਸ਼ਾਹ ਇਸੇ ਤਰ੍ਹਾਂ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ। ਤੇ ਉਸ ਤੋਂ ਬਾਅਦ ਮੈਂ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਮੰਗ ਕਰਦਾ ਵਾਂ ਕਿ ਇਸ ਪਰਿਵਾਰ ਦਾ ਹੌਸਲਾ ਅਫਜ਼ਾਈ ਕੀਤੀ ਜਾਵੇ, ਇਹਨਾਂ ਨੂੰ ਆਰਥਿਕ ਤੌਰ ਤੇ ਕੋਈ ਮਦਦ ਦਿੱਤੀ ਜਾਵੇ ਤਾਂ ਕਿ ਬੱਚੇ ਦਾ ਹੌਸਲਾ ਵਧੇ, ਇਸ ਬੱਚੇ ਵੱਲ ਦੇਖ ਕੇ ਹੋਰ ਬੱਚਿਆਂ ਦਾ ਵੀ ਹੌਸਲਾ ਵਧੇ ਤੇ ਤਾਂ ਇੰਟਰਨੈਸ਼ਨਲ ਲੈਵਲ ਤੱਕ ਬੱਚੇ ਖੇ- ਖੇਡਣ ਜਾਣ। ਬਹੁਤ ਬਹੁਤ ਧੰਨਵਾਦ ਜੀ।
ਇਹ
ਕਹਿੰਦੇ ਕਿ ਜਦੋਂ ਬੱਚੀ ਪਿੰਡ ਦੇ ਵਿੱਚ ਆਈ, ਜਿਹੋ ਜਿਹਾ ਸਵਾਗਤ ਹੋਣਾ ਚਾਹੀਦਾ ਸੀ, ਇੱਕ ਨੈਸ਼ਨਲ ਬੱਚਾ ਜਿੱਤ ਕੇ ਲਿਆਇਆ, ਇੰਨੇ ਬੱਚਿਆਂ ਨੂੰ, ਸਟੇਟਾਂ ਦੇ ਬੱਚਿਆਂ ਨੂੰ ਹਰਾ ਕੇ ਆਇਆ, ਸੋ ਘਰ ਪਿੰਡ ਵਿੱਚ ਆਇਆ, ਕਿ ਤੁਹਾਨੂੰ ਲੱਗਦਾ ਕਿੱਥੇ ਕਮੀ ਰਹਿ ਗਈ, ਕਿਹਨੂੰ ਕਸੂਰਵਾਰ ਗਿਣਦੇ ਹੋ ਕਿ ਜਿਹੋ ਜਿਹਾ ਸਵਾਗਤ ਹੋਣਾ ਚਾਹੀਦਾ ਸੀ ਉਹੋ ਜਿਹਾ ਹੋਇਆ ਕਿਉਂ ਨਹੀਂ?
ਜੀ। ਮੈਂ ਜੀ ਇਸ ਵਿੱਚ ਸਭ ਤੋਂ ਵੱਧ ਕਮੀ ਮੈਂ ਆਪਣੇ ਪੂਰੇ ਪਿੰਡ ਦੀ ਗਿਣਦਾ ਵਾਂ। ਦੇਖੋ, ਇਸ ਬੇਟੀ ਦਾ ਸਾਨੂੰ ਸਾਰੇ ਪਿੰਡ ਨੂੰ ਬਹੁਤ ਨਿੱਘਾ ਸਵਾਗਤ ਕਰਨਾ ਚਾਹੀਦਾ ਸੀ, ਜੋ ਸਾਡੇ ਤੋਂ ਹੋਇਆ ਨਹੀਂ। ਇਸ ਤੌਰ ਤੇ ਮੈਂ ਸਾਰੇ ਪਿੰਡ ਨੂੰ ਇਸ ਚੀਜ਼ ਦਾ ਗੁਨਾਹਗਾਰ ਮੰਨਦਾ ਵਾਂ, ਕਿਉਂਕਿ ਸਾਡੇ ਤੋਂ ਬੱਚੇ ਦੀ ਹੌਸਲਾ ਅਫਜ਼ਾਈ ਨਹੀਂ ਕਰਾਈ ਗਈ, ਨਾ ਹੋਈ ਸਾਡੇ ਤੋਂ, ਨਾ ਹੀ ਕੋਈ ਪ੍ਰਸ਼ਾਸਨ ਨੇ, ਨਾ ਸਾਡੇ ਵਿਧਾਇਕ ਸਾਹਿਬ ਜਿਹੜੇ ਐਮਐਲਏ ਸਾਹਿਬ ਹਜੇ ਤੱਕ ਵਧਾਈ ਦੇਣ ਵੀ ਇਸ ਪਰਿਵਾਰ ਨੂੰ ਨਹੀਂ ਪਹੁੰਚੇ।
ਹੋ ਸਕਦਾ ਉਹਨਾਂ ਤੱਕ ਪਹੁੰਚ ਹੀ ਨਾ ਕੀਤੀ, ਉਹਨਾਂ ਨੂੰ ਪਤਾ ਹੀ ਨਾ ਹੋਵੇ।
ਇਹ ਜੀ ਉਹਨਾਂ ਦੇ ਨੁਮਾਇੰਦਿਆਂ ਦੀ ਫਿਰ ਨਲਾਇਕੀ ਆ ਜੀ। ਮੈਂ ਉਹਨਾਂ ਦੀ ਨੁਮਾਇੰਦਿਆਂ ਦੀ ਨਲਾਇਕੀ ਮੰਨੂਗਾ। ਮੈਂ ਉਹਨਾਂ ਦੇ ਜਿਹੜੇ ਸਾਡੇ ਪਿੰਡ ਦੇ ਉਹਨਾਂ ਦੇ ਨੁਮਾਇੰਦੇ ਆ, ਜਿਹੜੇ ਵੀ ਕਾ- ਕਾ- ਦੂਸਰੇ ਝਾੜੂ ਸਰਕਾਰ ਵਿੱਚ ਹੈਗੇ ਆ, ਉਹਨਾਂ ਨੂੰ ਚਾਹੀਦਾ ਸੀ ਵੀ ਉਹਨਾਂ ਨੂੰ ਜਾ ਕੇ ਵਿਧਾਇਕ ਸਾਹਿਬ ਕੋਲੇ ਪਹੁੰਚਾਉਣ ਵੀ ਸਾਡੇ ਪਿੰਡ ਦੀ ਬੇਟੀ ਨੈਸ਼ਨਲ ਲੈਵਲ ਖੇਡ ਕੇ ਗੋਲਡ ਮੈਡਲ, ਸਿਲਵਰ ਮੈਡਲ ਲੈ ਕੇ ਪਹੁੰਚੀ ਆ, ਅਸੀਂ ਉਹਨਾਂ ਨੂੰ ਵਧਾਈ ਦਈਏ ਤੇ ਆਰਥਿਕ ਤੌਰ ਤੇ ਉਹਨਾਂ ਦੀ ਮਦਦ ਕਰੀਏ ਤਾਂ ਕਿ ਬੱਚੇ ਦੀ ਹੌਸਲਾ ਵਧਾਈ ਹੋਵੇ, ਮਾਂ ਪਿਓ ਦਾ ਵੀ ਹੌਸਲਾ ਵਧੇ, ਉਹ ਬੱਚੇ ਨੂੰ ਹੋਰ ਖੇਡਾਂ ਲਈ ਪ੍ਰੇਰਿਤ ਕਰਨ, ਇਸ ਬੱਚੇ ਨੂੰ ਦੇਖ ਕੇ ਹੋਰ ਬੱਚੇ ਵੀ ਖੇਡਾਂ ਲਈ ਪ੍ਰੇਰਿਤ ਹੋਣ ਅਤੇ ਸਾਡੇ ਪੰਜਾਬ ਦਾ ਨਾਮ, ਸਾਡੇ ਦੇਸ਼ ਦਾ ਨਾਮ ਪੂਰੀ ਦੁਨੀਆ ਤੇ ਚੱਲੇ।
ਗੱਲ ਪਹੁੰਚਾ ਦੇਣੀ ਚਾਹੀਦੀ, ਗੱਲ ਪਹੁੰਚਾ ਦੇਣੀ ਚਾਹੀਦੀ।
ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ। ਕਰਨੀ।